ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਅੱਜ ਦੋਸਤੋ ਦੋ ਵੈੜਾਂ ਦਿਖਾਊਂਗਾ jersey, ਦੋਨੇ ਹੀ ਚੰਗੀਆਂ ਤੇ ਚੰਗੇ ਥਣ ਹਵਾਨੇ ਵਾਲੀਆਂ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ ਦੋਸਤੋ, ਇੱਕ ਨੰਬਰ ਵੈੜ ਤੋਂ ਸਟਾਰਟਿੰਗ ਕਰ ਲੈਂਦੇ ਆ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ, ਪਹਿਲਾ ਸੂਆ ਸੂਣ ਜਾਰੀ ਆ। ਡੇਟ ਮੁਤਾਬਕ ਬਾਈ ਕਹਿੰਦਾ 10 ਤੋਂ 11 ਦਿਨ ਵੱਛੀ ਹਜੇ ਸੂਣ ਦੇ ਵਿੱਚ ਲੈ ਜੂਗੀ। ਦੁੱਧ ਬਾਈ ਜੀ ਹੁਣੇ ਕਹਿੰਦੇ 15-16 ਕਿਲੋ ਬੜੇ ਆਰਾਮ ਨਾਲ ਚਵਾਜੂ। ਹਵਾਨੇ ਦੋਸਤੋ ਵਾਲਟਲ ਕਾਫੀ ਪਈ ਆ, ਹਵਾਨੇ ਸਾਈਡਾਂ ਦੋਸਤੋ ਵਾਲਟਲ ਕਾਫੀ ਪਈ ਆ। ਵੱਛੀ ਨੇ 10-11 ਦਿਨ ਵਾਲਟਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ਾਂਗ ਪੋਰਾ ਨਹੀਂ, ਸੇਮ ਹੀ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ। ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ, ਦੂਸਰੀ ਸਾਈਡ ਦੋਸਤੋ ਥਣ ਵੇਖ ਸਕਦੇ ਆ, ਹੱਥੀ ਚੁਆਈ ਵਾਲੇ ਥਣ ਆ ਦੋਸਤੋ। ਕੱਦ ਕਾਠ ਦੋਸਤੋ ਚੰਗਾ ਵੱਡਾ, jersey ਬਾਈ ਦੀ ਇੱਕ ਨੰਬਰ ਪੂਰੀ ਸੋਹਣੀ ਆ, ਕੱਦ ਕਾਠ ਚੰਗਾ ਦੋਸਤੋ। ਹਾਂਜੀ ਦੋਸਤੋ, ਇੱਕ ਨੰਬਰ jersey ਦਾ ਪ੍ਰਾਈਸ ਬਾਈ ਨੇ ਰੱਖਿਆ ਹੋਇਆ 50,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਹਾਂਜੀ ਦੋਸਤੋ, 2 ਨੰਬਰ ਤੇ ਵੱਛੀ ਦੋਸਤੋ, ਪਹਿਲਾ ਸੂਆ, ਮੂੰਹ ਤੋਂ ਦੋ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 15 ਤਰੀਕ ਤੋਂ 8ਵਾਂ ਮਹੀਨਾ ਵੱਛੀ ਨੂੰ ਚਾਲੂ ਹੋ ਜਾਣਾ। ਟਾਈਸਨ ਦੇ ਸੀਮਨ ਦੋਸਤੋ ਅੱਗੇ ਗੱਭਣ ਆ, ਟਾਈਸਨ ਬੁੱਲ ਦਾ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ ਵੱਛੀ ਨੂੰ ਦੋਸਤੋ। ਕੱਦ ਕਾਠ ਪੂਰਾ ਵੱਡਾ, ਢਾਂਚਾ ਸੋਹਣਾ, ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਵੱਛੀ ਨੇ ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕਰਨਾ, ਜੋ ਸੂਣ ਦੇ ਆ ਵੀ ਤਿਆਰੀਆਂ 'ਚ ਆ ਗਈ ਨਾ ਵੱਛੀ ਦੋਸਤੋ, ਹਵਾਨਾ ਪੂਰਾ ਵੱਡਾ ਤਿਆਰ ਕਰੂਗੀ। ਕੱਦ ਕਾਠ ਦੋਸਤੋ ਪੂਰਾ ਵੱਡਾ, ਟੌਪ ਦਾ ਨਗੀਨਾ ਪੰਜਾਬ ਵਾਲੀ jersey ਆ ਦੋਸਤੋ। ਕੱਦ ਕਾਠ ਪੂਰਾ ਵੱਡਾ, ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ ਦੋਸਤੋ। ਕੱਦ ਕਾਠ ਚੰਗਾ, ਛੋਟਾ ਕੰਨ ਆ ਦੋਸਤੋ, ਗੋਲ ਕੰਨ ਆ ਵੱਛੀ ਦਾ, ਕੱਦ ਕਾਠ ਪੂਰਾ ਵੱਡਾ, ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ, ਪੂਰੀ ਸੋਹਣੀ ਆ ਵੱਛੀ ਦੀ। ਕੱਦ ਕਾਠ ਦੋਸਤੋ ਚੰਗਾ ਵੱਡਾ, ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ ਵੇਟ ਵਾਲੀ ਆ, ਬੋਦੀ ਵਾਲੀ jersey ਆ ਦੋਸਤੋ। ਛੋਟਾ ਕੰਨ, ਗੋਲ ਕੰਨ ਆ ਵੱਛੀ ਦਾ ਦੋਸਤੋ। ਕੱਦ ਕਾਠ ਵੇਖ ਸਕਦੇ ਆ ਪੂਰਾ ਵੱਡਾ। ਐਤਕੀ ਬਾਈ ਟੌਪ ਦਾ ਨਗੀਨਾ ਲੈ ਕੇ ਆਇਆ jersey ਦਾ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।